ਅੱਜ ਰੁੜਕਾ ਕਲਾਂ ਦੀ ਧਰਤੀ ਦੇ ਵਿਖੇ ਜਿਹੜਾ ਜੂਨੀਅਰ ਪੰਜਾਬ ਦਾ ਕੰਪੀਟੀਸ਼ਨ ਕਰਵਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਪੰਜਾਬ ਦੇ ਜਿਹੜੇ ਸੈਂਕੜੇ ਭਰ ਭਲਵਾਨਾਂ ਨੇ ਜਿਹੜਾ ਹਿੱਸਾ ਲਿਆ ਤੇ ਅੱਜ ਬਹੁਤ ਹੀ ਜਿਹੜੀਆਂ ਜ਼ਬਰਦਸਤ ਕੁਸ਼ਤੀਆਂ ਵੇਖਣ ਨੂੰ ਮਿਲੀਆਂ। ਪਹਿਲਵਾਨਾਂ ਦੇ ਵਿੱਚ, ਦਰਸ਼ਕਾਂ ਦੇ ਵਿੱਚ ਜਿਹੜਾ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ। ਤੇ ਇਹ ਜਿਹੜੀ YFC Rurka club ਆ ਜਿਹੜਾ, ਇਹਨਾਂ ਦੇ ਸਾਰੇ ਮੈਂਬਰ, ਅਹੁਦੇਦਾਰ ਸਾਹਿਬਾਨਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨੇ ਵਧੀਆ ਤਰੀਕੇ ਨਾਲ ਇਸ ਜਿਹੜਾ ਇਵੈਂਟ ਨੂੰ ਆਰਗੇਨਾਈਜ਼ ਕੀਤਾ। ਤੇ ਬਹੁਤ ਹੀ ਅੱਜ ਦੀਆਂ ਜਿਹੜੀਆਂ ਯਾਦਗਾਰੀ ਕੁਸ਼ਤੀਆਂ ਹੋਈਆਂ ਇੱਥੇ। ਇਸ ਤੋਂ ਬਾਅਦ ਜਿਹੜੀ ਨੈਸ਼ਨਲ ਹੋਣੀ, ਉਹਦੇ ਲਈ ਇਹਨਾਂ 'ਚ ਜਿਹੜੇ ਮੈਡਲਿਸਟ ਪਹਿਲਵਾਨ ਆ, ਉਹਨਾਂ ਦੇ ਟਰਾਇਲ ਹੋਣਗੇ ਤੇ ਜਿਹੜੀ ਨੈਸ਼ਨਲ ਲਈ ਜਿਹੜੀ ਟੀਮ ਜਾਣੀ ਆ, ਤਾਂ ਕਿ ਪੰਜਾਬ ਦੀ ਇੱਕ ਜਿਹੜੀ ਚੰਗੀ ਇੱਕ ਟੌਪ ਦੀ ਟੀਮ ਜਿਹੜੀ ਨੈਸ਼ਨਲ ਲਈ ਬਣ ਸਕੇ। ਅੱਜ ਦੀ ਜਿਹੜੀ ਓਵਰਆਲ ਜਿਹੜੀ ਟੀਮ ਜਿਹੜੀ ਚੈਂਪੀਅਨ ਬਣੀ ਆ ਪਟਿਆਲਾ, ਉਹਨਾਂ ਦੇ ਕੋਚਿਸ ਸਾਹਿਬਾਨ ਨੂੰ ਤੇ ਐਸੋਸੀਏਸ਼ਨ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬੱਚਿਆਂ ਵੱਲੋਂ ਬਹੁਤ ਵਧੀਆ ਪਰਫਾਰਮ ਕੀਤਾ ਗਿਆ। ਹਾਂਜੀ ਕੋਚ ਸਾਹਿਬ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਅੱਜ?
ਬਹੁਤ ਬਹੁਤ ਚੰਗਾ ਲੱਗਿਆ। Thank you ਕਰਾਉਣ ਵਾਲੇ ਕਪੂਰਥਲਾ YFSC ਜਿਹੜੇ ਫੁੱਟਬਾਲ ਕਲੱਬ ਆ ਤੇ ਧੰਨਵਾਦ ਸਾਡੀ ਫੈਡਰੇਸ਼ਨ ਦਾ, ਸ਼ਾਹਬਾਜ਼ ਦਾ, ਸੈਕਟਰੀ ਦਾ, ਆਪਣੇ ਗੁਰਮੀਤ ਭਾਈ ਦਾ, ਜਿਨ੍ਹਾਂ ਨੇ ਇਸ ਕੰਪੀਟੀਸ਼ਨ ਨੂੰ ਬੜੇ ਵਧੀਆ ਢੰਗ ਨਾਲ, ਵਧੀਆ ਰੂਲਾਂ ਨਾਲ ਕਰਾਇਆ। ਔਰ thank you ਤੁਹਾਡਾ ਵੀ ਔਰ ਸਾਰੀ ਫੈਡਰੇਸ਼ਨ ਦਾ ਵੀ ਔਰ ਸਾਰੇ ਕੰਪੀਟੀਸ਼ਨ ਇੰਚਾਰਜ ਦਾ।
ਹਾਂਜੀ ਕੋਚ ਸਾਹਿਬ, ਕਿੰਨਾ ਕੁ ਟਫ ਸੀ ਕੰਪੀਟੀਸ਼ਨ, ਕਿੰਨਾ ਕੁ ਮਿਹਨਤ ਬੱਚਿਆਂ ਨੂੰ ਕਰਵਾਈ ਆ ਤੁਸੀਂ ਵੀ ਇਸ ਚੈਂਪੀਅਨ ਦੇ ਕਾਬਲ ਬਣੇ, ਟੀਮ ਤੁਹਾਡੀ ਚੈਂਪੀਅਨ ਬਣੀ?
ਉਹ ਸਭ ਬੱਚਿਆਂ ਨੇ ਬਹੁਤ ਮਿਹਨਤ ਕੀਤੀ, ਟਫ ਮਿਹਨਤ ਕੀਤੀ, ਕੰਪੀਟੀਸ਼ਨ ਦੀ ਪੂਰੀ ਤਿਆਰੀ ਕੀਤੀ ਤੇ ਕੰਪੀਟੀਸ਼ਨ ਵੀ ਬਹੁਤ ਟਫ ਸੀ। ਹਰੇਕ ਵਜਨ 'ਚ 15-20 ਤੋਂ ਬੱਚੇ ਲੜ ਰਹੇ ਸੀ, ਜਿਹੜੇ ਵਧੀਆ ਬੱਚੇ ਸੀ, ਨੈਸ਼ਨਲ ਮੈਡਲਿਸਟ ਸੀ ਸਾਰੇ ਬੱਚੇ। ਅੱਛੇ ਕੁਸ਼ਤੀਆਂ ਆਈਆਂ, ਅੱਛਾ ਕੰਪੀਟੀਸ਼ਨ ਹੋਇਆ। ਫੈਡਰੇਸ਼ਨ ਦਾ ਰੋਲ ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਕੰਪੀਟੀਸ਼ਨ ਕਰਾਇਆ ਜੀ ਇਹਨਾਂ ਨੇ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਪਟਿਆਲਾ ਟੀਮ, ਕੋਚਿਸ ਤੇ ਐਸੋਸੀਏਸ਼ਨ ਨੂੰ। ਧੰਨਵਾਦ ਜੀ।
Thank you.